ਹਾਂਜੀ, ਜਿਹੜੀ ਕਿ ਆਪਾਂ straight ਸਲਵਾਰ ਦੀ ਵੀਡੀਓ ਪਾਈ ਸੀਗੀ satiching ਦੀ, ਉਹਦਾ ਆਪਾਂ ਦੂਸਰਾ ਪਾਰਟ ਹੁਣ ਅਪਲੋਡ ਕਰਨ ਲੱਗੇ ਆ, ਠੀਕ ਆ। ਦੂਸਰਾ ਪਾਰਟ ਬਾਰੇ ਦੱਸਣ ਲੱਗੇ ਆ ਆਪਾਂ ਵੀ ਇਹਦੇ 'ਚ ਆਪਾਂ ਵਲ ਪਾਉਣੇ, ਵਲ ਤੱਕ ਆਪਾਂ ਪਹਿਲਾਂ ਦੱਸਦੇ ਸੀ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੁੰਦੀ ਸੀ, ਇਸ ਕਰਕੇ ਆਪਾਂ ਉਹਨਾਂ ਨੂੰ ਦੋ ਪਾਰਟ ਵਿੱਚ ਡਿਵਾਈਡ ਕਰਕੇ ਆਪਾਂ ਤੁਹਾਨੂੰ ਦੱਸਿਆ, ਕਿਉਂਕਿ ਆਪਾਂ ਹਰ ਇੱਕ ਚੀਜ਼ ਨੂੰ ਬਰੀਕੀ ਨਾਲ ਸਮਝਾਇਆ, ਇਸ ਕਰਕੇ ਆਪਾਂ ਇਹਨਾਂ ਨੂੰ ਮਤਲਬ ਦੋ ਪਾਰਟ ਦੇ ਵਿੱਚ ਵੰਡਤਾ ਸੀ, ਠੀਕ ਆ। ਹੁਣ ਆਪਾਂ ਵਲ ਦੀ ਪਾਉਣ ਦੀ ਵੀਡੀਓ ਦੱਸ ਰਹੇ ਹਾਂ ਤੁਹਾਨੂੰ, ਵਲ ਕਿਵੇਂ ਪਾਉਣੇ ਆ। ਦੇਖੋ ਤੁਸੀਂ, ਬਹੁਤ ਹੀ ਸੌਖੇ ਤਰੀਕੇ ਨਾਲ ਵਲ ਆ ਜਿਹੜੇ ਪੈ ਜਾਂਦੇ ਆ। ਆਪਾਂ ਤੁਹਾਨੂੰ ਦੱਸਤਾ ਸੀ ਵੀ ਬੈਲਟ ਆ ਕਿੰਨੀ ਕਿੰਨੀ ਜੜਨੀ ਆ। ਆਪਾਂ ਸਾਈਡ ਤੋਂ ਜਿਹੜੀ 5-5 ਇੰਚ ਅੰਦਰ ਨੂੰ ਬੈਲਟ ਜੜ ਕੇ ਜਿਹੜਾ ਸੈਂਟਰ 'ਚ ਪਾਰਟ ਰਹਿ ਜਾਂਦਾ ਆਪਣਾ, ਜਿੰਨੇ ਇੰਚ ਓਨੇ ਇੰਚ 'ਚ ਆਪਾਂ ਵਲ ਪਾਤੇ, ਠੀਕ ਆ। ਦੋਨਾਂ ਸਾਈਡਾਂ 'ਤੇ ਆਪਾਂ ਵਲ ਪਾਤੇ। ਵਲਾਂ ਨੂੰ ਆਪਾਂ ਇਹ ਤਰੀਕੇ ਸਿਰ 7 ਤੋਂ 8 ਵਲ ਹੀ ਪੈਂਦੇ ਆ ਬਸ, 6, 6, 7, 8, ਇਹਨਾਂ ਤੋਂ ਮਤਲਬ ਇੰਨੇ ਕੁ ਵਲ ਹੀ ਪੈਂਦੇ ਆ। 8 ਵੀ ਪੈ ਸਕਦੇ ਆ, 7 ਵੀ ਪੈ ਸਕਦੇ ਆ, ਠੀਕ ਆ। ਥੋੜ੍ਹੇ ਜਿਹੇ ਤੁਸੀਂ ਜ਼ਿਆਦਾ ਮਤਲਬ ਵੱਡੇ ਪਾਉਂਗੇ ਤਾਂ 7 ਵਲ 6 ਪੈਂਦੇ ਆ ਅਤੇ ਨਹੀਂ ਤਾਂ 8 ਵਲ ਪੈ ਜਾਂਦੇ ਆ। ਬਸ ਆਪਾਂ ਇੰਨੇ ਕੁ ਹੀ ਵਲ ਪਾਉਣੇ ਆ, ਜ਼ਿਆਦਾ ਨਹੀਂ ਪਾਉਣੇ। ਜਿਹੜੀ ਆਪਣੀ ਸੈਂਟਰ ਵਾਲੀ ਕਰੀਜ ਆ, ਉੱਥੋਂ ਵਲ ਜ਼ਰੂਰ ਚੱਕਣਾ ਆਪਾਂ, ਠੀਕ ਆ, ਤਾਂ ਕਿ ਆਪਣਾ ਜਿਹੜਾ ਪੌਂਚਾ ਸਾਈਡ 'ਤੇ ਨਾ ਘੁੰਮੇ, ਠੀਕ ਆ। ਲਓ ਜੀ, ਆਪਾਂ ਵਲ ਪਾ ਕੇ, ਜਦੋਂ ਆਪਾਂ ਵਲ ਪਾ ਲੈਣੇ, ਉਸ ਤੋਂ ਬਾਅਦ ਆਪਾਂ ਜਿਹੜੀ ਬੈਲਟ ਦਾ ਅਗਲਾ ਅਗਲਾ ਹਿੱਸਾ ਆਪਣਾ ਅਟੈਚ ਕਰਨ ਵਾਲਾ, ਆਪਾਂ ਉਹ ਵਾਲਾ ਅਟੈਚ ਕਰਾਂਗੇ। ਲਓ, ਹੁਣ ਆਪਣੇ ਵਲ ਆ ਜਿਹੜੇ ਆ ਦੇਖੋ ਪੈ ਗਏ ਆ ਅਤੇ ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਆ। ਅਤੇ ਆਪਣੀ ਜਿਹੜੀ ਸਲਵਾਰ ਦਾ ਆਪਾਂ ਬੈਲਟ ਆ ਜਿਹੜੀ ਅਟੈਚ ਕਰਨੀ ਆ, ਆਹ ਦੇਖੋ ਅਟੈਚ ਕਰੀ ਬੈਲਟ ਆਪਣੀ, ਤੁਸੀਂ ਦੇਖੀ ਜਾਇਓ। ਧਾਗੇ ਵਗੈਰਾ ਤੁਸੀਂ ਨਾਲ ਦੀ ਨਾਲ ਕੱਟਣੇ ਆ, ਠੀਕ ਆ। ਕੋਈ ਧਾਗਾ ਕੋਈ ਮਤਲਬ ਕੁਛ ਨਹੀਂ ਅਲੱਗ ਐਕਸਟਰਾ ਲਮਕਣਾ ਨਹੀਂ ਚਾਹੀਦਾ, ਕਿਉਂਕਿ ਫਿਨਿਸ਼ਿੰਗ ਨਾਲ ਹਰ ਇੱਕ ਕੰਮ ਹੋਇਆ ਹੋਊਗਾ ਤਾਂ ਫੇਰ ਹੀ ਵਧੀਆ ਲੱਗਦਾ। ਲਓ ਜੀ, ਹੁਣ ਆਪਣੀ ਬੈਲਟ ਆ ਜਿਹੜੀ ਆ ਦੇਖੋ ਅਟੈਚ ਹੋ ਗਈ ਹੈ। ਫਰੰਟ ਫਰੰਟ ਆਪਣਾ ਬੈਲਟ ਦਾ ਅਟੈਚ ਹੋ ਗਿਆ। ਹੁਣ ਆਪਣੇ ਪੌਂਚੇ ਬਣਾਉਣ ਵਾਲੇ ਰਹਿ ਗਿਆ। ਦੇਖੋ ਐਵੇਂ ਆਪਾਂ ਵਲ ਪਾਉਣੇ ਆ, ਠੀਕ ਆ। ਵਲ ਜਿਹੜੇ ਆਪਣੇ ਪੈ ਗਏ ਆ ਅਤੇ ਆਪਾਂ 5-5 ਇੰਚ ਸੈਂਟਰ ਸਾਈਡਾਂ ਤੋਂ, ਦੋਨਾਂ ਸਾਈਡਾਂ ਤੋਂ ਛੱਡਿਆ ਹੋਇਆ, ਜਿਹੜਾ ਕਿ ਆਪਾਂ ਤੁਹਾਨੂੰ ਨਿਸ਼ਾਨ ਲਗਾ ਕੇ ਦਿਖਾਇਆ ਹੀ ਸੀ ਵੀ ਆਪਾਂ ਇੱਥੋਂ ਤੱਕ ਹੀ ਵਲ ਪਾਉਣੇ ਆ। ਇੱਥੋਂ ਤੱਕ ਆਪਾਂ ਬੈਲਟ ਆ ਜਿਹੜੀ ਪਹਿਲਾਂ ਹੀ ਅਟੈਚ ਕਰ ਲੈਣੀ ਆ ਬੈਕ ਤੋਂ ਲੈ ਕੇ, ਠੀਕ ਆ। ਹੁਣ ਆਪਾਂ ਪੌਂਚੇ ਬਣਾਵਾਂਗੇ। ਪੌਂਚੇ ਆਪਾਂ ਤੁਹਾਨੂੰ ਦੱਸਦੇ ਆਂ ਵੀ ਬੁਕਰਮ ਪੱਟੀ ਹੈ ਜਿਹੜੀ ਕਿਵੇਂ ਅਟੈਚ ਕਰਨੀ ਆ। ਅਤੇ ਆਹ ਆਪਣੇ ਕੋਲੇ ਜਿਹੜਾ ਕੱਪੜਾ ਸਾਈਡ ਤੋਂ ਆਪਣੇ ਰੇਵ ਲੱਥਾ ਸੀਗਾ ਜਦੋਂ ਆਪਾਂ cutting ਕੀਤੀ ਸੀ, ਅਤੇ ਇਹਦੇ 'ਚੋਂ ਆਪਾਂ ਬੁਕਰਮ ਲਈ ਜਿਹੜਾ ਕੱਪੜਾ ਕੱਟ ਕਰ ਲਾਂਗੇ। ਇੰਨੀ ਆਪਣੀ ਚੌੜੀ ਆ ਜਿਹੜੀ ਬੁਕਰਮ ਪੱਟੀ ਆ, ਠੀਕ ਆ। ਉਸ ਹਿਸਾਬ ਨਾਲ ਆਪਾਂ 1-1 ਇੰਚ ਦੋਨਾਂ ਸਾਈਡ ਤੋਂ ਐਕਸਟਰਾ ਕਰਨਾ, ਯਾਨੀ ਕਿ ਆਪਣਾ ਫੋਲਡ ਹੋਣ ਵਾਸਤੇ 1 ਇੰਚ ਉੱਧਰੋਂ ਅਤੇ 1 ਇੰਚ ਉੱਧਰੋਂ, ਠੀਕ ਆ। ਜਿੰਨੀ ਵੀ ਤੁਸੀਂ 1.5 ਇੰਚ ਵਾਲੀ ਬੁਕਰਮ ਲਾਉਣੀ ਆ, 2 ਇੰਚ ਵਾਲੀ, ਤੁਹਾਡੀ ਮਰਜ਼ੀ ਆ। ਤੁਸੀਂ ਜਿੰਨਾ ਚੌੜਾ ਪੌਂਚਾ ਬਣਾਉਣਾ ਚਾਹੁੰਦੇ ਹੋ, ਉਸ ਤੋਂ ਤੁਸੀਂ 1.5 ਤੋਂ 2 ਇੰਚ ਵੱਧ ਕੱਪੜਾ cutting ਕਰਨਾ, ਠੀਕ ਆ। ਲਓ ਜੀ, ਆਪਣਾ ਕੱਪੜਾ ਕੱਟ ਕਰਕੇ ਆਪਾਂ ਜਿਹੜੇ ਕਿ ਜੋੜ ਲਗਾ ਕੇ ਹੁਣ ਇੱਕ ਲੰਬਾ ਕਰ ਲਈਏ ਜਿੰਨਾ ਆਪਾਂ ਨੂੰ ਚਾਹੀਦਾ, ਕਿਉਂਕਿ ਇਹ ਛੋਟੇ ਸੀ ਇਸ ਕਰਕੇ ਆਪਾਂ ਥੋੜ੍ਹੇ ਜਿਹੇ ਜਾਂ ਜੋੜ ਲੱਗਣਗੇ, ਇਸ ਕਰਕੇ ਆਪਾਂ ਦੂਸਰਾ ਕੱਪੜਾ ਤਾਂ ਵੈਸੇ ਬਚਿਆ ਸੀ ਆਪਾਂ ਰੱਖਿਆ, ਚਲੋ ਕਿਉਂ ਖਰਾਬ ਕਰਨਾ, ਠੀਕ ਆ। ਤਾਂ ਆਪਾਂ ਇਹਨਾਂ ਨੂੰ ਜੋੜ ਲਗਾ ਕੇ ਇੱਕ ਲੰਬਾ ਕਰ ਲਾਂਗੇ, ਐਵੇਂ ਧਰ ਕੇ ਤੁਸੀਂ ਸਿੱਧੇ ਨਾਲ ਸਿੱਧੀ ਸਾਈਡ ਮਿਲਾ ਕੇ ਉੱਪਰ ਜੋੜ ਆ ਜਿਹੜਾ ਅਟੈਚ ਕਰ ਲੈਣਾ, ਠੀਕ ਆ। ਆਹ ਦੇਖੋ, ਕਿਉਂਕਿ ਪੌਂਚੇ ਦੀ ਇਹ ਕੱਪੜਾ ਜਿਹੜਾ ਨੀਚੇ ਹੀ ਫੋਲਡ ਹੋ ਜਾਣਾ ਹੁੰਦਾ, ਇਹ ਉੱਪਰ ਨਹੀਂ ਹੁੰਦਾ, ਇਸ ਕਰਕੇ ਇਹਦੇ 'ਚ ਜੋੜ ਆਪਾਂ ਨੂੰ ਕੋਈ ਪਤਾ ਨਹੀਂ ਲੱਗਦੇ। ਐਵੇਂ ਦਾ ਕੱਪੜਾ ਤੁਸੀਂ ਜੇਕਰ ਤੁਹਾਡੇ ਕੋਲ ਲੰਬਾ ਕੁਛ ਛੋਟੇ ਬੱਚੇ ਦੇ ਆ ਤਾਂ ਆਪਾਂ ਪੌਂਚਿਆਂ ਦੀ ਪੇਸਟਿੰਗ ਪੱਟੀ 'ਤੇ ਲਗਾ ਸਕਦੇ ਹੁੰਦੇ ਆ। ਆਪਣੇ ਕੋਲੇ ਬੁਕਰਮ ਆ, ਹੁਣ ਆਪਾਂ ਇਹਨੂੰ ਦੇਖ ਲਓ ਕਿਵੇਂ ਅਟੈਚ ਕਰਨਾ, ਠੀਕ ਹੈ। ਇਹ ਪੇਸਟਿੰਗ ਵਾਲੀ ਹੁੰਦੀ ਆ, ਪ੍ਰੈਸ ਨਾਲ ਵੀ ਚਿਪ ਜਾਂਦੀ ਆ, ਪਰ ਸੀਨ ਫਿਰ ਵੀ ਇੱਥੇ ਲਗਾਉਣੀ ਪੈਂਦੀ ਹੈ, ਇਸ ਕਰਕੇ ਮੈਂ ਪਹਿਲਾਂ ਹੀ ਸੀਨ ਲਗਾ ਲੈਣੀ ਆ। ਦੇਖੋ, ਇੱਕ ਸਾਈਡ ਇੰਨੀ ਇੰਨੀ ਫੋਲਡ ਕਰਕੇ ਆਪਾਂ ਇੱਕ ਸਾਈਡ ਇੰਨਾ ਬਾਹਰ ਹੋਣਾ ਚਾਹੀਦਾ ਅਤੇ ਇੱਕ ਸਾਈਡ ਇੰਨਾ ਇੰਨਾ ਫੋਲਡ ਕਰਕੇ ਆਪਾਂ ਇੱਕ ਸੀਨ ਲਗਾ ਲੈਣੀ ਆ। ਇਹ ਸੀਨ ਤੁਸੀਂ ਮੋਟੇ ਬਖੇ ਨਾਲ ਵੀ ਲਗਾ ਸਕਦੇ ਹੋ, ਬਰੀਕ ਨਾਲ ਵੀ ਲਗਾ ਸਕਦੇ ਹੋ, ਜਿਵੇਂ ਤੁਹਾਡੀ ਇੱਛਾ ਤੁਸੀਂ ਉਵੇਂ ਹੀ ਲਗਾ ਸਕਦੇ ਹੋ, ਕਿਉਂਕਿ ਇਹ ਸੀਨ ਆ ਜਿਹੜੀ ਅੰਦਰ ਹੀ ਚਲੀ ਜਾਣੀ ਹੈ, ਇਹ ਸੀਨ ਆ ਜਿਹੜੀ ਬਾਹਰ ਨਹੀਂ ਆਊਗੀ, ਠੀਕ ਆ। ਲਓ ਜੀ, ਹੁਣ ਆਪਾਂ ਇਹਨੂੰ ਐਂ ਪੁੱਠਾ ਕਰ ਲੈਣਾ। ਪਹਿਲਾਂ ਆਪਣੀ ਸੀਨ ਐਂ ਲੱਗਦੀ, ਐਵੇਂ ਪੁੱਠਾ ਕਰ ਲੈਣਾ। ਤਾਂ ਆਪਾਂ ਜਿਹੜਾ ਅਟੈਚ ਕਿਵੇਂ ਕਰਨਾ ਪੌਂਚਾ, ਜਿਹਦੇ ਨਾਲ ਤੁਹਾਡੇ ਜਿਹੜੇ ਪੌਂਚੇ ਦੇ ਉੱਪਰ ਵਲ ਜਿਹੇ ਨਹੀਂ ਪੈ ਜਾਂਦੇ ਕਈਆਂ ਦੇ, ਫਿਨਿਸ਼ਿੰਗ ਨਹੀਂ ਆਉਂਦੀ, ਤਾਂ ਤੁਹਾਡੀ ਉਹ ਬਿਲਕੁਲ ਫਿਨਿਸ਼ਿੰਗ ਨਾਲ ਸਟਿਚ ਹੋਣਗੇ ਪੌਂਚੇ, ਬਿਲਕੁਲ ਕੋਈ ਵਲ ਨਹੀਂ ਪਊਗਾ, ਕੋਈ ਸੀਨ ਟੇਢੀ ਨਹੀਂ ਜਾਊਗੀ, ਕੁਛ ਨਹੀਂ ਹੋਊਗਾ। ਤਾਂ ਤੁਸੀਂ ਇਸ ਤਰੀਕੇ ਨਾਲ ਜੇਕਰ ਬੁਕਰਮ ਆ ਜਿਹੜੀ ਅਟੈਚ ਕਰੋਗੇ ਨੀਚੇ ਪੌਂਚੇ ਵਾਲੀ, ਠੀਕ ਆ। ਅਤੇ ਆਹ ਦੇਖੋ, ਤੁਸੀਂ ਜਿੰਨੀ ਸਿਲਾਈ ਆਪਣੀ ਮਤਲਬ ਆਹ ਅੰਦਰ ਨੂੰ ਫੋਲਡ ਹੋਣਾ ਸੀਗਾ ਉੱਪਰਲੀ ਸਾਈਡ, ਇੱਥੇ ਆਪਾਂ ਇੱਕ ਸਿਲਾਈ ਲਗਾਉਣੀ ਆ ਐਵੇਂ ਰੱਖ ਕੇ, ਠੀਕ ਆ। ਆਪਣੀ ਸਲਵਾਰ ਪਹਿਲਾਂ ਤਿਆਰ ਮਿਣ ਲੈਣੀ ਆ ਕਿੰਨੀ ਇੰਚ ਤਿਆਰ ਸੀਗੀ, ਅਤੇ ਉਸ ਤੋਂ ਜਿਹੜਾ ਨੀਚੇ ਐਕਸਟਰਾ ਕੱਪੜਾ ਹੋਊਗਾ, ਕਿਉਂਕਿ ਅੱਧਾ ਪੌਣਾ ਇੰਚ ਆਪਾਂ ਐਕਸਟਰਾ ਰੱਖਿਆ ਹੁੰਦਾ, ਉਹ ਵਾਲਾ ਨੀਚੇ ਨੂੰ ਫੋਲਡ ਕਰਕੇ ਆਪਾਂ ਇੱਕ ਸੀਨ ਲਗਾਉਣੀ ਆ। ਆਪਾਂ ਤੁਹਾਨੂੰ ਸਾਰਾ ਦੱਸਦੇ ਹਾਂ, ਇੱਥੇ ਵੀਡੀਓ ਆਪਣੀ ਸੌਰੀ ਬੰਦ ਹੋ ਗਈ ਸੀ, ਆਪਾਂ ਤੁਹਾਨੂੰ ਦੁਬਾਰਾ ਦੂਸਰੇ ਪੌਂਚੇ 'ਤੇ ਦੱਸਦੇ ਹਾਂ, ਠੀਕ ਆ। ਆਹ ਦੇਖੋ, ਜਿੱਥੇ ਆਪਣੀ ਬੁਕਰਮ ਦੀ ਲਾਸਟ ਹੁੰਦਾ ਉੱਥੇ ਆਪਾਂ ਅਟੈਚ ਕਰਨੀ ਆ। ਆਹ ਸਲਵਾਰ ਆਪਣੀ, ਸਲਵਾਰ ਦੇ ਆਪਾਂ ਇੰਨਾ ਫੋਲਡ ਕੀਤਾ ਹੋਇਆ ਅੰਦਰ ਨੂੰ। ਆਹ ਦੇਖੋ, ਫੋਲਡ ਕਰਕੇ ਸਲਵਾਰ ਨੂੰ ਸਿੱਧਾ ਰੱਖਣਾ ਅਤੇ ਉੱਧਰੋਂ ਆਪਣੀ ਬੁਕਰਮ ਵਾਲੀ ਪੱਟੀ ਹੈ ਜਿਹੜੀ ਇਹ ਵੀ ਸਿੱਧੀ ਆ। ਤਾਂ ਆਪਾਂ ਇੱਥੇ ਜਿੱਥੇ ਆਪਣੀ ਬੁਕਰਮ ਦਾ ਆ ਵੇਖ ਐਵੇਂ ਸੀਨ, ਜੇ ਤਾਂ ਤੁਹਾਨੂੰ ਐਂ ਤਾਂ ਪਤਾ ਲੱਗਦਾ ਤਾਂ ਠੀਕ ਆ, ਨਹੀਂ ਤੁਸੀਂ ਇੱਥੇ ਚੌਕ ਨਾਲ ਨਿਸ਼ਾਨ ਵੀ ਲਗਾ ਸਕਦੇ ਹੁੰਦੇ ਆ, ਠੀਕ ਆ। ਉੱਪਰਲੀ ਸਾਈਡ ਤਾਂ ਉਸ ਸੀਨ 'ਤੇ ਤੁਸੀਂ ਇੱਕ ਸੀਨ ਲਗਾ ਲੈਣੀ ਐਵੇਂ ਧਰ ਕੇ ਇਹ ਸਲਵਾਰ ਦਾ ਜਿਹੜੀ, ਠੀਕ ਆ, ਪੌਂਚਾ। ਆ ਦੇਖੋ, ਐਵੇਂ ਧਰ ਕੇ ਆਪਾਂ ਬਿਲਕੁਲ ਸਿਰੇ 'ਤੇ ਇੱਕ ਸੀਨ ਲਗਾਉਣੀ ਆ। ਤੁਹਾਨੂੰ ਆਪਾਂ ਲੱਗੀ ਪਿਛਲੇ ਪੌਂਚੇ ਦੇ ਦਿਖਾਉਣੇ ਆ, ਠੀਕ ਆ। ਆਹ ਦੇਖੋ, ਇਹ ਸੀਨ ਆ ਜਿਹੜੀ ਬੁਕਰਮ 'ਤੇ ਨਹੀਂ ਜਾਣੀ ਚਾਹੀਦੀ, ਠੀਕ ਆ, ਬੁਕਰਮ ਤੋਂ ਬਿਲਕੁਲ ਨਾਲ ਨਾਲ ਲਗਾਉਣੀ ਆ। ਆਹ ਦੇਖੋ, ਅਤੇ ਸਲਵਾਰ ਦੇ ਵੀ ਉੱਪਰ ਨੂੰ ਨਹੀਂ ਚੜ੍ਹਨੀ ਚਾਹੀਦੀ, ਬਿਲਕੁਲ ਜਿੱਥੋਂ ਆਪਾਂ ਫੋਲਡ ਕੀਤਾ ਸਿਰੇ 'ਤੇ ਸੀਨ ਲਗਾਉਣੀ ਆ। ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਨੇੜੇ ਤੋਂ ਵੀ ਕਿਵੇਂ ਲੱਗੀ ਹੋਈ ਹੈ, ਠੀਕ ਆ। ਆਹ ਦੇਖੋ, ਐਵੇਂ ਬਿਲਕੁਲ ਸਿਰੇ 'ਤੇ ਐਵੇਂ ਸੀਨ ਲਾਉਣੀ ਆ, ਠੀਕ ਆ ਤੁਸੀਂ। ਅਤੇ ਇਹ ਜਦੋਂ ਆਪਾਂ ਨੀਚੇ ਨੂੰ ਫੋਲਡ ਕਰਾਂਗੇ, ਆਪਾਂ ਤੁਹਾਨੂੰ ਦਿਖਾ ਦਾਂਗੇ ਵੀ ਇਹ ਫੋਲਡ ਕਿਵੇਂ ਹੋ ਜੂ। ਬਹੁਤ ਸੌਖੇ ਤਰੀਕੇ ਨਾਲ ਨੀਚੇ ਨੂੰ ਇਹ ਫੋਲਡ ਹੋ ਜਾਂਦਾ ਅਤੇ ਕੋਈ ਵਲ ਨਹੀਂ ਪੈਂਦਾ ਉੱਪਰ। ਨਹੀਂ ਤਾਂ ਕਈਆਂ ਦੇ ਨਾ ਉੱਪਰ ਪੌਂਚੇ 'ਚ ਨਾ ਵਲ ਜੇ ਪੈਣ ਲੱਗ ਜਾਂਦੇ ਆ, ਝੁਲੁੰਗ ਜੇ, ਉਹ ਨਹੀਂ ਪੈਣਗੇ ਜੇ ਤੁਸੀਂ ਐਵੇਂ ਪੇਸਟਿੰਗ ਪੱਟੀ ਲਗਾਓਗੇ, ਅਟੈਚ ਕਰੋਗੇ ਬੁਕਰਮ ਆ ਜਿਹੜੀ ਕਿ ਪੌਂਚੇ 'ਤੇ ਨੀਚੇ। ਆਹ ਦੇਖੋ, ਅਤੇ ਬੜੀ ਸਫਾਈ ਨਾਲ ਅਤੇ ਫਿਨਿਸ਼ਿੰਗ ਨਾਲ ਨੀਚੇ ਵਾਲੀ ਸੀਨ ਆ ਜਿਹੜੀ ਉਹ ਬੜੀ ਫਿਨਿਸ਼ਿੰਗ ਨਾਲ ਮਾਰਨੀ ਆ ਤੁਸੀਂ, ਤਾਂ ਕਿ ਮਤਲਬ ਪੌਂਚਾ ਜਿਹੜਾ ਸੋਹਣਾ ਬਣੇ, ਕਿਉਂਕਿ ਜੇ ਸਲਵਾਰ ਦੀ ਦਿੱਖ ਆ ਜਿਹੜੀ ਪੌਂਚਿਆਂ ਤੋਂ ਹੀ ਪਤਾ ਲੱਗਦੀ। ਜੇਕਰ ਪੌਂਚੇ ਸੋਹਣੇ ਬਣੇ ਹੋਏ ਆ ਤਾਂ ਸਲਵਾਰ ਐਟੋਮੈਟਿਕਲੀ ਸੋਹਣੀ ਹੋਊਗੀ, ਠੀਕ ਆ। ਕਿਉਂਕਿ ਪੌਂਚੇ ਹਰ ਕੋਈ ਪੌਂਚੇ ਨੀਚੇ ਜ਼ਿਆਦਾ ਪਾਰਟ ਆ ਜਿਹੜਾ ਪੌਂਚਿਆਂ ਦਾ ਹੀ ਦਿਖਦਾ ਇਹਦੇ 'ਚ ਸਲਵਾਰ ਦਾ, ਇਸ ਕਰਕੇ ਪੌਂਚੇ ਵਧੀਆ ਵਧੀਆ ਬਣਾਇਆ ਕਰੋ ਐਨ ਪੂਰੇ ਮੜ ਮੜ ਕੇ, ਠੀਕ ਆ। ਲਓ ਜੀ, ਆਪਾਂ ਐਵੇਂ ਸੀਨ ਆ ਜਿਹੜੀ ਲਗਾਈ ਜਾਂਦੇ ਆ। ਦੇਖੋ, ਬਿਲਕੁਲ ਬੁਕਰਮ ਦੇ ਉੱਪਰ ਨਹੀਂ ਜਾਣੀ ਚਾਹੀਦੀ ਇਹ ਸੀਨ, ਤੁਸੀਂ ਇਹ ਧਿਆਨ ਰੱਖਣਾ, ਫਿਰ ਫਿਨਿਸ਼ਿੰਗ ਨਹੀਂ ਆਊਗੀ ਜੇ ਬੁਕਰਮ ਦੇ ਉੱਪਰ ਚਲੀ ਗਈ ਸੀਨ। ਬਿਲਕੁਲ ਨਾਲ ਨਾਲ ਜਾਣੀ ਚਾਹੀਦੀ ਜਿੱਥੋਂ ਤੱਕ ਆਪਣੀ ਬੁਕਰਮ ਦਾ ਲਾਸਟ ਹੁੰਦਾ। ਆਹ ਦੇਖੋ, ਐਵੇਂ। ਹੁਣ ਆਪਾਂ ਜਦੋਂ ਆਹ ਸੀਨ ਐਂ ਲੱਗੀ ਹੋਊਗੀ ਤਾਂ ਜਿਹੜੀ ਇਹ ਫੋਲਡ ਆ ਆਟੋਮੈਟਿਕਲੀ ਐਵੇਂ ਹੋ ਜੂਗੀ। ਆਹ ਦੇਖੋ, ਦੇਖੋ ਕੋਈ ਵਲ ਨਹੀਂ, ਕੁਛ ਨਹੀਂ, ਐਵੇਂ ਇੰਨੀ ਫਿਨਿਸ਼ਿੰਗ ਨਾਲ ਆਊਗਾ, ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਆਊਗਾ। ਆਹ ਦੇਖੋ, ਹੁਣ ਆਪਾਂ ਇਹਨੂੰ ਨੀਚੇ ਇੱਥੇ ਸੀਨ ਲੱਗੀ ਹੋਈ ਆ, ਆਪਾਂ ਇਹਨੂੰ ਫੋਲਡ ਕਰਨਾ ਐਵੇਂ ਕਰਕੇ, ਅਤੇ ਫੋਲਡ ਵੀ ਬਹੁਤ ਵਧੀਆ ਸੌਖੇ ਤਰੀਕੇ ਨਾਲ ਹੋ ਜਾਊਗਾ, ਕੋਈ ਵਲ ਨਹੀਂ ਆਊਗਾ ਨੀਚੇ। ਤਾਂ ਇੱਕ ਸੀਨ ਆਪਾਂ ਸਭ ਤੋਂ ਪਹਿਲਾਂ ਉੱਪਰ ਵਾਲੀ ਸਾਈਡ ਲਾਵਾਂਗੇ, ਠੀਕ ਆ, ਜਮਾਂ ਸਿਰੇ 'ਤੇ, ਜਾਂ ਨਾ ਤਾਂ ਇਹ ਸਲਵਾਰ ਦੇ ਨੀਚੇ ਉਤਰੇ ਨਾ ਹੀ ਇਹ ਸੈਂਟਰ ਨੂੰ ਜਾਵੇ, ਸਿਰੇ 'ਤੇ ਲਾਉਣੀ ਹੈ ਜਿੱਥੋਂ ਆਪਣੀ ਬੁਕਰਮ ਖਤਮ ਹੁੰਦੀ ਆ, ਠੀਕ ਆ। ਜਿੰਨੀ ਚੌੜਾਈ ਆਪਣੀ ਬੁਕਰਮ ਦੀ ਹੈਗੀ ਆ ਉੱਥੇ ਸੀਨ ਲਗਾਉਣੀ ਆ। ਦੇਖੋ, ਆਪਾਂ ਸੀਨ ਜਿਹੜੀ ਲਗਾਈ ਜਾਂਦੇ ਆ। ਹੁਣ ਬੁਕਰਮ ਪੌਂਚੇ ਦੇ ਡਿਜ਼ਾਈਨ ਦੀ ਆਪਣੇ ਆਪ ਦੇ 'ਤੇ ਡਿਪੈਂਡ ਆ, ਆਪਾਂ ਲਾਈਨਾਂ ਵਾਲੇ ਬਣਾਉਣੇ ਆ ਜਾਂ ਆਪਾਂ ਕੋਈ ਡਿਜ਼ਾਈਨ ਬਣਾਉਣਾ ਜਾਂ ਆਪਾਂ ਇਕੱਲੀ ਸਕਰੋਲ ਬਣਾਉਣੀ ਆ, ਇਹ ਆਪਾਂ ਆਪਣੇ 'ਤੇ ਡਿਪੈਂਡ ਆ ਤੁਸੀਂ ਕਿਵੇਂ ਦੀ ਜਾਂ ਕਸਟਮਰ ਦੀ ਕਿਵੇਂ ਦੀ ਚੁਆਇਸ ਆ, ਕਸਟਮਰ ਕਿਵੇਂ ਦਾ ਚਾਹੁੰਦਾ ਪੌਂਚਾ ਉਹਦਾ ਸਿੰਪਲ ਹੋਣਾ ਚਾਹੀਦਾ ਜਾਂ ਪੌਂਚਾ ਉਹਦਾ ਪੂਰਾ ਭਰਿਆ ਹੋਣਾ ਚਾਹੀਦਾ ਜਾਂ ਪੌਂਚਾ ਮਤਲਬ ਉਹਦੇ ਸਕਰੋਲ ਵਾਲਾ ਹੋਣਾ ਚਾਹੀਦਾ, ਠੀਕ ਆ। ਇਹ ਸਾਰਾ ਸੂਟ ਦੇ ਮਤਲਬ ਆਪਣੇ 'ਤੇ ਡਿਪੈਂਡ ਆ ਵੀ ਆਪਾਂ ਕਿਵੇਂ ਦਾ ਪੌਂਚੇ ਬਣਾਉਣੇ ਆ, ਠੀਕ ਆ, ਬਾਕੀ ਕਸਟਮਰ 'ਤੇ ਡਿਪੈਂਡ ਆ। ਅਤੇ ਲਓ ਜੀ, ਹੁਣ ਆਪਾਂ ਸੀਨਾ ਮਾਰ ਕੇ ਇਹਦੇ ਸਿੰਪਲ ਸੀ ਦੋਨਾਂ ਸਾਈਡਾਂ 'ਤੇ ਸੀਨਾ ਲਗਾ ਕੇ ਸਕਰੋਲ ਬਣਾਵਾਂਗੇ ਵਿੱਚ। ਆਹ ਦੇਖੋ, ਠੀਕ ਆ, ਐਵੇਂ ਕਰਕੇ ਫਿਰ ਆਪਾਂ ਸਕਰੋਲ ਬਣਾ ਲੈਣੀ ਆ। ਮੈਂ ਸਿੰਪਲ ਜਿਹੇ ਪੌਂਚੇ ਬਣਾਉਂਗੀ ਤੁਹਾਨੂੰ, ਠੀਕ ਆ। ਜੇਕਰ ਫਿਰ ਵੀ ਕੁਛ ਵੀ ਇਸ ਸਲਵਾਰ 'ਚ ਤੁਹਾਨੂੰ ਨਾ ਸਮਝ ਆਇਆ ਹੋਵੇ ਤਾਂ ਤੁਸੀਂ ਆਪਾਂ ਨੂੰ ਕਮੈਂਟਾਂ 'ਚ ਪੁੱਛ ਸਕਦੇ ਹੋ, ਠੀਕ ਆ। ਅਤੇ ਉਮੀਦ ਕਰਦੀ ਤੁਹਾਨੂੰ ਵੈਸੇ ਸਾਰੀ ਸਮਝ ਆ ਗਈ ਹੋਣੀ ਆ, ਕਿਉਂਕਿ ਮੈਂ ਪੂਰਾ ਹਰ ਇੱਕ ਚੀਜ਼ ਨੂੰ ਸਟੈਪ ਬਾਏ ਸਟੈਪ ਤੁਹਾਨੂੰ ਸਮਝਾਇਆ ਅਤੇ ਦੱਸਿਆ ਵੀ ਆ ਨੇੜੇ ਤੋਂ ਕਰਕੇ ਹਰ ਇੱਕ ਚੀਜ਼ ਨੂੰ ਵੀ ਆਪਾਂ ਕਿਵੇਂ ਸਟਿਚ ਕੀਤੀ ਆ। ਅਤੇ ਵੈਸੇ ਤਾਂ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਪਦੀ ਸਲਵਾਰ ਆ ਜਿਹੜੀ ਬਹੁਤ ਹੀ ਸੌਖੇ ਤਰੀਕੇ ਨਾਲ ਸਟਿਚ ਕਰ ਲਓਗੇ, ਜੇਕਰ straight ਸਲਵਾਰ ਆ ਤੁਹਾਡੀ ਕਟਿੰਗ ਹੋਈ ਪਈ ਆ, ਤੁਹਾਨੂੰ ਸਟਿਚ ਨਹੀਂ ਕਰਨੀ ਆਉਂਦੀ। ਬਾਕੀ ਹੁਣ ਲਾਸਟ 'ਤੇ ਆ ਜਾਂਦੀ ਆਹ ਸੀਨ ਲਾਉਣੀ। ਇਹ ਸੀਨ ਤੁਸੀਂ ਕਿਵੇਂ ਲਗਾਉਣੀ ਹੈ? ਜਿੰਨਾ ਆਪਣਾ ਪੌਂਚਾ ਤਿਆਰ ਹੈ ਨੀਚੇ ਤੋਂ ਓਨਾ ਰੱਖਣਾ, ਠੀਕ ਹੈ। ਯਾਨੀ ਕਿ ਇਹਦਾ ਜਿਵੇਂ ਕਿ 7, 7.5 ਆ ਤਾਂ 7.5 ਉੱਪਰੋਂ ਆਪਾਂ 1 ਇੰਚ ਉੱਪਰ ਨੂੰ ਰੱਖਣਾ, ਠੀਕ ਹੈ। ਇਹ ਧਿਆਨ ਰੱਖਣਾ, ਜਿਵੇਂ ਨੀਚੋਂ 7.5 ਆ ਤਾਂ ਉੱਪਰੋਂ 8.5, ਇੰਨੀ ਤਿਰਛੀ ਸੀਨ, ਉਹਨੂੰ ਇੰਚੀ ਟੇਪ ਨਾਲ ਸਿੱਧਾ ਕਰ ਲੈਣਾ। ਅਤੇ ਫਿਰ ਤੁਸੀਂ ਇੰਨੀ ਜਿਹੜਾ ਕਿ ਪੌਂਚਾ ਇੱਥੋਂ ਆਪਾਂ ਬੈਕ ਸੀਨ ਲਗਾਉਣੀ ਆ ਜ਼ਰੂਰ, ਇਹ ਤੁਸੀਂ ਧਿਆਨ ਰੱਖਣਾ ਵੀ ਬੈਕ ਸੀਨ ਇੱਥੇ ਲਗਾਉਣੀ ਹੀ ਲਗਾਉਣੀ ਆ, ਠੀਕ ਆ। ਲਓ ਜੀ, ਹੁਣ ਆਪਾਂ ਬੈਕ ਵੀ ਲਗਾਤੀ ਤਾਂ ਫਿਰ ਆਪਾਂ ਉੱਪਰ ਨੂੰ ਲੈ ਕੇ ਜਾਣੀ ਆ। ਤੇ ਇਹ ਸੀਨ ਆ ਜਿਹੜੀ ਥੋੜ੍ਹੀ ਜਿਹੀ ਖਿੱਚ ਕੇ ਲਗਾਇਆ ਕਰੋ, ਤਾਂ ਕਿ ਜਿਹੜੀ ਕੀ ਆ ਆਪਣੀ ਸੀਨ ਆ ਜਿਹੜੀ ਬਾਅਦ 'ਚੋਂ ਮਤਲਬ ਉੱਧੜਦੀ ਨਹੀਂ, ਖਿੱਚੀ ਨਹੀਂ ਜਾਂਦੀ ਗੀ। ਨਹੀਂ ਤਾਂ ਤਕਰੀਬਨ ਨਾ ਖਿੱਚੀ ਜਾਂਦੀ ਹੈ ਇਹ ਸੀਨ ਨਾ, ਉਧੇੜ ਜਾਂਦੀ ਹੈ ਜਦੋਂ ਆਪਾਂ ਖਿੱਚਦੇ ਹਾਂ ਕੱਪੜਾ। ਤਾਂ ਇਹ ਸੀਨ ਜੇ ਥੋੜ੍ਹੀ ਜਿਹੀ ਖਿੱਚ ਕੇ ਲਗਾਈ ਹੋਊਗੀ ਨਾ, ਤਾਂ ਫਿਰ ਇਹ ਉੱਧੜਦੀ ਨਹੀਂ। ਜਾਂ ਥੋੜ੍ਹੀ ਐਵੇਂ ਨਾ ਹਿਲਾਉਂਦੇ ਸਕਰੋਲ ਟਾਈਪ ਜੀ ਥੋੜ੍ਹੀ ਥੋੜ੍ਹੀ ਉਵੇਂ ਮਾਰ ਲਿਆ ਕਰੋ, ਫਿਰ ਉਹ ਸੀਨ ਵੀ ਨਹੀਂ ਉੱਧੜਦੀ। ਲਓ ਜੀ, ਆਪਣੀ ਸਾਰੀ ਸੀਨ ਆ ਜਿਹੜੀ ਕਿ ਵੱਜ ਗਈ ਸੀ ਤੇ ਆਪਣੀ ਸਲਵਾਰ ਆ ਜਿਹੜੀ ਤਿਆਰ ਹੋ ਗਿਆ। ਦੇਖੋ, ਆਪਣੇ ਪੌਂਚੇ ਵੀ ਤਿਆਰ ਹੋ ਗਏ ਆ ਅਤੇ ਉਮੀਦ ਕਰਦੀ ਤੁਹਾਨੂੰ ਵਧੀਆ ਲੱਗੀ ਹੋਊਗੀ, ਠੀਕ ਆ। ਤੇ ਵਧੀਆ ਲੱਗੀ ਵੀਡੀਓ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਲਓ ਜੀ, ਆਪਣੀ ਸਲਵਾਰ ਆ ਜਿਹੜੀ ਤਿਆਰ ਹੋ ਗਈ ਆ, ਬਹੁਤ ਸੋਹਣੀ। ਆ ਲਓ, ਲਓ ਜੀ, ਆ ਦੇਖੋ, ਇਹਦੇ ਪੌਂਚੇ ਜਿਹੜੇ ਸਿੱਧੇ ਆ, ਜੇ ਘੁੰਮਦੇ ਹੋਣ, ਸਾਈਡਾਂ ਨੂੰ ਜਾਂਦੇ ਹੋਣ, ਤੇ ਇਹਦਾ ਮਤਲਬ ਸਲਵਾਰ ਗਲਤ ਆ। ਓਕੇ।